ਕੀ ਹਾਲ ਆ ਦੋਸਤੋ? ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਰਵਿੰਦਰਾ ਕੌਸ਼ਿਕ। ਰਵਿੰਦਰਾ ਕੌਸ਼ਿਕ ਦਾ ਜਨਮ ਗਿਆਰਾਂ ਅਪ੍ਰੈਲ ਉੱਨੀ ਸੌ ਬਵੰਜਾ 'ਚ ਸ਼੍ਰੀ ਗੰਗਾ ਨਗਰ ਵਿੱਚ ਹੋਇਆ ਸੀਗਾ। ਸ਼੍ਰੀ ਗੰਗਾ ਨਗਰ ਰਾਜਸਥਾਨ ਵਿੱਚ ਹੈਗਾ, ਉੱਥੇ ਉਹਦਾ ਜਨਮ ਹੋਇਆ ਸੀਗਾ। ਰਵਿੰਦਰਾ ਕੌਸ਼ਿਕ ਬਾਰੇ ਤੁਹਾਨੂੰ ਮੈਂ ਪਹਿਲਾਂ ਦੱਸਦਾ ਵੀ ਉਹ ਇੱਕ ਏਜੰਟ ਸੀਗਾ। ਆਪਣੇ ਹਰੇਕ ਦੇਸ਼ ਵਿੱਚ ਨਾ ਇੱਕ ਏਜੰਸੀਆਂ ਹੁੰਦੀਆਂ, ਜਿਵੇਂ ਰਾ, I S. ਆਪਣੇ ਰਾ ਏਜੰਸੀ ਏਜੰਸੀ 'ਚ ਉਹ ਕੰਮ ਕਰਦਾ ਸੀਗਾ ਅਤੇ ਉਹ ਉਹਦਾ ਪਰਿਵਾਰ ਬਾਹਮਣ ਪਰਿਵਾਰ ਸੀਗਾ ਉਹ, ਅਤੇ ਉਹਦੇ ਜਲਵਾਯੂ ਸੈਨਾ ਵਿੱਚ ਕੰਮ ਕਰਦੇ ਸੀਗੇ, ਤਾਂ ਕਰਕੇ ਉਹਦੇ ਅੰਦਰ ਦੇਸ਼ ਭਗਤੀ ਪਹਿਲਾਂ ਤੋਂ ਹੀ ਸੀਗੀ, ਬਚਪਨ ਤੋਂ ਹੀ ਦੇਸ਼ ਭਗਤੀ ਸੀਗੀ। ਉਹਦੇ ਮਾਤਾ ਜੀ ਦਾ ਘਰ ਦਾ ਕੰਮ ਹੀ ਕਰਦੇ ਸਨ, ਹਾਊਸ ਵਾਈਫ ਹੀ ਸੀ, ਅਤੇ ਉਹਦੇ ਚਾਰ ਭੈਣ ਭਰਾ ਸੀਗੇ, ਜਿਨ੍ਹਾਂ ਵਿੱਚੋਂ ਉਹ ਦੂਸਰੇ ਨੰਬਰ 'ਤੇ ਸੀਗਾ ਰਵਿੰਦਰਾ ਕੌਸ਼ਿਕ। ਰਵਿੰਦਰਾ ਕੌਸ਼ਿਕ ਦੇ ਅੰਦਰ ਮਤਲਬ ਵੀ ਇੱਕ ਐਕਟਿੰਗ ਐਕਟਿੰਗ ਬਹੁਤ ਸੋਹਣੀ ਕਰਦਾ ਸੀਗਾ ਉਹ। ਹਰੇਕ ਚੀਜ਼ ਦੀ ਐਕਟਿੰਗ ਬਹੁਤ ਸੋਹਣੀ ਕਰਦਾ ਸੀਗਾ। ਹਰੇਕ ਥੀਏਟਰ ਪਲੇਅ ਕਰਨੇ ਉਹਨੇ ਆਲੇ ਦੁਆਲੇ ਦੇ। ਉਹ ਪਰ ਹਮੇਸ਼ਾ ਆਰਮੀ ਵਾਲੇ ਰੋਲ ਹੀ ਜ਼ਿਆਦਾ ਕਰਦਾ ਸੀਗਾ, ਕਿਉਂਕਿ ਉਹਦੇ ਅੰਦਰ ਦੇਸ਼ ਭਗਤੀ ਸੀਗੀ ਅਤੇ ਉਹਦੇ ਘਰ ਦਾ ਮਾਹੌਲ ਵੀ ਐਸਾ ਸੀਗਾ। ਕਿਉਂ ਆਪਣੇ ਜਿਵੇਂ ਹਰੇਕ ਦੂਸਰੇ ਮਾਹੌਲ ਤਾਂ ਹੁੰਦੀ ਹੈ, ਜਿਵੇਂ ਆਪਣੇ ਕੋਈ ਡਾਕਟਰ ਹੁੰਦਾ, ਡਾਕਟਰ ਆਪ ਡਾਕਟਰ ਵੀ ਫਿਰ ਉਹ ਉਹੋ ਜਿਹਾ ਬੱਚਾ ਬੱਚਾ ਕਰਦਾ ਗਾ ਬਚਪਨ ਤੋਂ, ਉਹਦੇ ਦਿਮਾਗ 'ਤੇ ਅਸਰ ਪੈਂਦਾ ਹੀ ਹੈ। ਅਤੇ ਉਹਦੇ ਪਿਤਾ ਜੀ ਜਲਵਾਯੂ ਸੈਨਾ ਦੇ ਮੈਂਬਰ ਹੋਣ ਕਰਕੇ ਅਤੇ ਹੋਣ ਕਰਕੇ ਫਿਰ ਉਹਦੇ ਦਿਮਾਗ 'ਚ ਮਤਲਬ ਵੀ ਦੇਸ਼ ਦੇਸ਼ ਹੀ ਰਹਿੰਦਾ ਸੀਗਾ ਹਮੇਸ਼ਾ ਦਿਮਾਗ ਅਤੇ ਦਿਲ ਵਿੱਚ। ਉਹ ਐਕਟਿੰਗ ਵੀ ਆਰਮੀ ਵਾਲਿਆਂ ਦੀ ਕਰਦਾ ਸੀਗਾ। ਅਤੇ ਫਿਰ ਜਦੋਂ ਸਕੂਲ 'ਚ ਸਕੂਲ ਤੋਂ ਬਾਅਦ ਉਹ ਕਾਲਜ ਬੀ ਕੌਮ ਕਰਨ ਲੱਗ ਗਿਆ, ਉੱਥੇ ਥੀਏਟਰ ਕਰਨ ਲੱਗ ਗਿਆ। ਇੱਕ ਵਾਰ ਉੱਦਾਂ ਹੀ ਉਹ ਲਖਨਊ 'ਚ ਥੀਏਟਰ ਕਰ ਰਿਹਾ ਸੀਗਾ। ਲਖਨਊ 'ਚ ਥੀਏਟਰ ਕਰਨ 'ਤੇ ਉੱਥੇ ਇਹ ਰਾ ਏਜੰਟ ਆਏ ਹੋਏ ਸੀਗੇ ਅਤੇ ਉੱਥੇ ਆਰਮੀ ਵਾਲਿਆਂ ਦਾ ਪਲੇਅ ਰੋਲ ਪਲੇਅ ਕਰ ਰਿਹਾ ਸੀਗਾ ਰਵਿੰਦਰਾ, ਅਤੇ ਉਹਨਾਂ ਨੂੰ ਮਤਲਬ ਇੰਨਾ ਸੋਹਣਾ ਲੱਗਿਆ, ਇੰਨਾ ਸੋਹਣਾ ਕੰਮ ਲੱਗਿਆ ਉਹਦਾ ਏਜੰਟਾਂ ਨੂੰ, ਅਤੇ ਉਹਨਾਂ ਨੇ ਉਹਨੂੰ ਬੁਲਾਇਆ ਆਪਦੇ ਕੋਲ, ਦਿੱਲੀ ਬੁਲਾ ਲਿਆ। ਉਹਨੂੰ ਪੁੱਛਿਆ ਵੀ ਤੂੰ ਆਪਾਂ ਜੇ ਜੇ ਤੁਹਾਨੂੰ ਤੈਨੂੰ ਅਸੀਂ ਕੰਮ ਦੇਈਏ, ਗੌਰਮੈਂਟ ਜੋਬ ਦੇਈਏ, ਤੂੰ ਕਰ ਲਏਗਾ? ਉਹ ਕਹਿੰਦਾ ਹਾਂ, ਮੈਂ ਕਰ ਲੂੰਗਾ। ਰਵਿੰਦਰਾ ਕਹਿੰਦਾ ਕਰ ਲੂੰਗਾ। ਅਤੇ ਨਾ ਹੀ ਉਹਨੂੰ ਕੁਛ ਪਤਾ ਸੀਗਾ ਵੀ ਰਾਜ ਰਾ ਏਜੰਸੀ ਕੀ ਹੁੰਦੀ ਹੈ, ਕੀ ਕੰਮ ਹੁੰਦਾ ਇਹਦਾ। ਬਸ ਉਹਦੇ ਅੰਦਰ ਦੇਸ਼ ਭਗਤੀ ਸੀਗੀ, ਤਾਂ ਕਰਕੇ ਉਹਨੇ ਹਾਂ ਹਾਂ ਕਹਿ ਤੀ। ਅਤੇ ਉਹਨਾਂ ਨੇ ਫਿਰ ਰਾ ਏਜੰਸੀਆਂ ਕੋਈ ਏਜੰਟ ਐਡੇ ਕੱਚੇ ਤਾਂ ਹੁੰਦੇ ਨਹੀਂ ਗੇ ਵੀ ਉਹ ਸਿੱਧਾ ਹੀ ਹਰੇਕ ਨੂੰ ਕਹਿ ਦੇਣ ਵੀ ਹਾਂ ਤੂੰ ਭਰਤੀ ਹੋ ਜਾ, ਜੇ ਹੋ ਜਾ। ਉਹਨਾਂ ਨੇ ਪਹਿਲਾਂ ਪਰਖਿਆ ਉਹਨੂੰ, ਦੇਖਿਆ ਵੀ ਕੀ ਚੀਜ਼ ਹੈ ਇਹ, ਕਿਉਂ ਬਹੁਤ ਵੱਡਾ ਕੰਮ ਹੁੰਦਾ ਦੂਸਰੇ ਦੇਸ਼ ਵਿੱਚ ਜਾ ਕੇ ਇਨਫੋਰਮੇਸ਼ਨ ਇਕੱਠੀ ਕਰਨੀ। ਅਤੇ ਉਹ ਫਿਰ ਉਹਨੂੰ ਪਤਾ ਦੱਸਤਾ ਵੀ ਸਾਰਾ ਕੁਛ ਆਹ ਕੁਛ ਹੁੰਦਾ। ਇੱਕ ਵਾਰੀ ਉਹਨੂੰ ਫਿਰ ਪੁੱਛਿਆ ਏਜੰਟਾਂ ਨੇ ਵੀ ਤੂੰ ਭਰਤ ਗੌਰਮੈਂਟ ਜੋਬ 'ਚ ਆਉਣਾ ਚਾਹੁੰਦਾ ਕਿ ਨਹੀਂ, ਤੇਰੀ ਮਰਜ਼ੀ ਹੈ ਕਿ ਨਹੀਂ, ਇਹ 'ਚ ਆਹ ਖਤਰਾ ਗਾ, ਆਹ ਆਹ ਤੈਨੂੰ ਦੱਸਾਂਗੇ, ਆਹ ਤੈਨੂੰ ਕੁਛ ਕਰਨਾ ਪੈਣਾ। ਉਹਨੇ ਪਰ ਪਟਕ ਦੇਣੇ ਹਾਂ ਕਹਿੰਦਾ ਰਿਹਾ ਉਹ। ਫਿਰ ਉਹ ਜਦੋਂ ਉਹਦਾ ਕਾਲਜ ਖਤਮ ਹੋਇਆ, ਉਹ ਤੋਂ ਬਾਅਦ ਉਹਦੀ ਟ੍ਰੇਨਿੰਗ ਲੱਗੀ ਅੰਮ੍ਰਿਤਸਰ। ਅੰਮ੍ਰਿਤਸਰ ਟ੍ਰੇਨਿੰਗ ਦੌਰਾਨ ਉਹਨੂੰ ਸਭ ਤੋਂ ਪਹਿਲਾਂ ਉਹਦੇ ਲਈ ਭਾਸ਼ਾ ਸਿੱਖਣਾ ਜ਼ਰੂਰੀ ਸੀਗਾ। ਪਾਕਿਸਤਾਨ 'ਚ ਪੰਜਾਬੀ ਵੀ ਬੋਲੀ ਜਾਂਦੀ ਹੈ, ਤਾਂ ਕਰਕੇ ਪੰਜਾਬੀ ਵੀ ਸਿੱਖਣੀ ਪੈਣੀ ਸੀ ਉਹਨੂੰ। ਪੰਜਾਬੀ ਉਹਨੂੰ ਥੋੜ੍ਹੀ ਬਹੁਤ ਆਉਂਦੀ ਸੀਗੀ, ਕਿਉਂ ਗੰਗਾ ਨਗਰ ਏਰੀਆ ਮਤਲਬ ਵੀ ਨੇੜੇ ਹੀ ਆ ਉੱਥੇ ਪੰਜਾਬ 'ਚ, ਸ੍ਰੀ ਉੱਤੇ ਰਾਜਸਥਾਨ 'ਚ, ਉੱਥੇ ਪੰਜਾਬੀ ਬੋਲੀ ਜਾਂਦੀ ਹੈ ਥੋੜ੍ਹੀ ਬਹੁਤ। ਅਤੇ ਮਤਲਬ ਥੋੜ੍ਹੀ ਬਹੁਤ ਗੰਗਾ ਨਗਰ ਤਾਂ ਬਹੁਤ ਹੀ ਪੰਜਾਬੀ ਬੋਲਦੇ ਆ, ਤਾਂ ਕਰਕੇ ਉਹਨੂੰ ਪੰਜਾਬੀ ਦਾ ਪਤਾ ਸੀ। ਉਹਨੂੰ ਫਿਰ ਸਿੱਖਣੀ ਉਰਦੂ ਪੈਣੀ ਸੀਗੀ। ਉਰਦੂ ਵੀ ਸਿੱਖੀ ਉਹਨੇ, ਕੁਰਾਨ ਵੀ ਕੁਰਾਨ ਪੜ੍ਹਨੀ ਵੀ ਸਿੱਖੀ, ਸਭ ਕੁਛ ਸਿੱਖਿਆ ਉਹਨੇ, ਮਤਲਬ ਕੀ ਤੌਰ ਤਰੀਕਾ, ਕੀ ਪਹਿਰਾਵਾ ਉਹਨਾਂ ਦਾ, ਪਾਕਿਸਤਾਨ ਵਾਲਿਆਂ ਦਾ, ਸਭ ਕੁਛ ਸਿੱਖਿਆ। ਸਿੱਖਣ ਤੋਂ ਬਾਅਦ ਉਹਨੇ ਫਿਰ ਉਦੋਂ ਏਜੰਟਾਂ ਨੇ, ਰਾਜ ਏਜੰਟਾਂ ਏਜੰਸੀ ਵਾਲਿਆਂ ਨੇ ਉਹ ਮਤਲਬ ਵੀ ਛੇ ਸੱਤ ਦੇਸ਼ਾਂ ਵਿੱਚ ਭੇਜਿਆ, ਛੇ ਸੱਤ ਦੇਸ਼ਾਂ ਵਿੱਚ ਪਰਖਣ ਲਈ ਭੇਜਿਆ ਵੀ ਕਿਵੇਂ ਰਹਿੰਦਾ। ਪਰ ਉਹ ਉਹਨਾਂ ਉਹ ਉਹਨਾਂ ਦੀ ਉਮੀਦ ਤੋਂ ਜ਼ਿਆਦਾ ਕਰਕੇ ਵਿਖਾਇਆ ਉਹਨੇ, ਰਵਿੰਦਰਾ ਕੌਸ਼ਿਕ ਨੇ ਜ਼ਿਆਦਾ ਕੁਛ, ਮਤਲਬ ਵੀ ਇੱਕ ਤੋਂ ਬਾਅਦ ਫਿਰ ਜਦੋਂ ਉਹ ਉਹਨਾਂ ਦੀ ਉਮੀਦਾਂ 'ਤੇ ਪੂਰਾ ਖਰਾ ਉਤਰਿਆ ਅਤੇ ਹੁਣ ਕੰਮ ਸੀ ਰਾਜ ਏਜੰਸੀ ਵਾਲਿਆਂ ਦਾ। ਰਾਜ ਏਜੰਸੀ ਵਾਲਿਆਂ ਨੇ ਫਿਰ ਉਹਨੂੰ ਮਤਲਬ ਵੀ ਤਿਆਰ ਕੀਤਾ ਪਾਕਿਸਤਾਨ ਭੇਜਣ ਲਈ। ਪਹਿਲਾਂ ਉਹਦਾ ਪਹਿਰਾਵਾ ਚੇਂਜ ਕੀਤਾ, ਮਤਲਬ ਉਹਨੂੰ ਮੁਸਲਮਾਨ ਬਣਾਇਆ ਗਾ ਅਤੇ ਮੁਸਲਮਾਨ ਦਾ ਨਾਮ ਉਹਦਾ ਰੱਖਿਆ ਗਿਆ ਸੀਗਾ ਨੈਬੀ ਨੈਬੀ ਅਹਿਮਦ, ਸ਼ਾਇਦ ਇੱਦਾਂ ਕੁਝ ਸੀ, ਹਾਂ, ਨੈਬੀ ਅਹਿਮਦ ਉਹਦਾ ਨਾਮ ਰੱਖਿਆ ਗਿਆ। ਅਤੇ ਫਿਰ ਉਹ ਜਦੋਂ ਪਾਕਿਸਤਾਨ ਚਲਾ ਗਿਆ, ਫਿਰ ਪਾਕਿਸਤਾਨ ਜਾਣ ਤੋਂ ਪਹਿਲਾਂ ਵੀ ਉਹਦੀ ਖਬਰ ਲਾ ਤੀ ਸੀਗੀ ਵੀ ਇਹਦੀ ਡੈਥ ਹੋ ਗਈ, ਮਤਲਬ ਰਵਿੰਦਰਾ ਕੌਸ਼ਿਕ ਦੀ ਡੈਥ ਹੋ ਗਈ, ਮਤਲਬ ਇੱਧਰੋਂ ਪ੍ਰੂਫ ਸਾਰਾ ਖਤਮ ਕਰਤਾ ਸੀਗਾ। ਅਤੇ ਉਹਦਾ ਨਵਾਂ ਜਨਮ, ਇੱਕ ਤੌਰ 'ਤੇ ਨਵਾਂ ਜਨਮ ਜਨਮ ਸੀਗਾ ਪਾਕਿਸਤਾਨ 'ਚ, ਨੈਵੀ ਅਹਿਮਦ ਉਹਦਾ ਨਾਮ ਸੀਗਾ। ਅਤੇ ਫਿਰ ਉੱਧਰ ਪਾਸਪੋਰਟ ਬਣਾਇਆ ਉਹਦਾ, ਉਹ ਦੂਜਾ ਰਾਸ਼ਨ ਕਾਰਡ ਵਗੈਰਾ ਸਭ ਕੁਝ, ਘਰ ਦ ਘਰ ਦਵਾ ਤਾ ਉਹਨੂੰ, ਸਾਰਾ ਕੁਝ ਕਰਤਾ, ਮਤਲਬ ਇੱਕ ਤਰ੍ਹਾਂ ਸੈਟਲ ਕਰਤਾ ਸੀ ਪਾਕਿਸਤਾਨ 'ਚ। ਫਿਰ ਉਹ ਮਤਲਬ ਕੰਮ ਦੇਖਣ ਲੱਗ ਗਿਆ ਪਾਕਿਸਤਾਨ 'ਚ। ਕੰਮ ਦੇਖਦਾ ਦੇਖਦਾ ਮਤਲਬ ਵੀ ਉਹ ਹਰ ਇੱਕ ਕੰਮ ਕਰਨ ਨੂੰ ਤਿਆਰ ਹੋ ਜਾਂਦਾ ਸੀਗਾ ਉੱਥੇ ਵੀ, ਜਾਂ ਮਤਲਬ ਇੱਕ ਤਰ੍ਹਾਂ ਇਨਫੋਰਮੇਸ਼ਨ ਇਕੱਠੀ ਕਰਨ ਲਈ ਉਹ ਹਰ ਹਰ ਇੱਕ ਕੰਮ ਕਰ ਸਕਦਾ ਸੀਗਾ, ਮਤਲਬ ਉਹ 'ਚ ਇੰਨਾ ਜਨੂੰਨ ਸੀਗਾ। ਜਾ ਕੇ ਮਤਲਬ ਵੀ ਇੱਕ ਤਰ੍ਹਾਂ ਦਾ ਵੀ ਦੋਸਤ ਬਣਾਉਣੇ ਸੀਗੇ, ਇਨਫੋਰਮੇਸ਼ਨ ਇਕੱਠੀ ਕਰਨੀ ਸੀਗੀ ਅਤੇ ਘਰ ਵਸਾਉਣਾ ਸੀ, ਵਿਆਹ ਕਰਾਉਣਾ ਸੀਗਾ। ਅਤੇ ਸਭ ਤੋਂ ਪਹਿਲਾਂ ਫਿਰ ਉਹਨੇ ਜਾ ਕੇ ਉੱਥੇ ਕਰਾਚੀ ਯੂਨੀਵਰਸਿਟੀ 'ਚ ਦਾਖਲਾ ਲਿੱਤਾ, ਲਾਅ 'ਚ, ਲਾਅ ਕੋਰਸ ਕਰਿਆ ਸੀਗਾ ਉਹਨੇ ਕਰਾਚੀ ਯੂਨੀਵਰਸਿਟੀ 'ਚ। ਉੱਥੇ ਉਹਦੇ ਦੋਸਤ ਵੀ ਬਹੁਤ ਬਣੇ ਅਤੇ ਨਾਲ ਨਾਲ ਉਹਨੇ ਕੰਮ ਸ਼ੁਰੂ ਕੀਤਾ, ਕੰਮ ਛੋਟਾ ਮੋਟਾ ਕੰਮ। ਉਹਨੂੰ ਕੁਛ ਕੁ ਇਨਫੋਰਮੇਸ਼ਨ ਤਾਂ ਮਿਲੀ ਨਹੀਂ ਫਿਰ ਅਤੇ ਪਰ ਉਹਨੇ ਮਤਲਬ ਵੀ ਹਿੰਮਤ ਨਹੀਂ ਛੱਡੀ। ਉਹ ਫਿਰ ਨੋਰਮਲ ਜ਼ਿੰਦਗੀ ਜੀ ਰਿਹਾ ਸੀਗਾ। ਅਤੇ ਇੱਕ ਦਿਨ ਉਹਨੇ ਜਦੋਂ ਸੁਬਾਹ ਅਖਬਾਰ ਪੜ੍ਹਿਆ, ਅਖਬਾਰ 'ਚ ਉਹਨਾਂ ਦੀ ਭਰਤੀ, ਮਤਲਬ ਫੌਜ ਦੀ ਭਰਤੀ ਬਾਰੇ ਖਬਰ ਆ ਰਹੀ ਸੀਗੀ। ਅਤੇ ਉਹਨੇ ਫਿਰ ਸੋਚਿਆ ਰਵਿੰਦਰਾ ਨੇ ਵੀ ਮੈਂ ਭਰਤੀ ਹੋਣ ਲਈ ਫਿਜ਼ੀਕਲ ਟੈਸਟ ਦਿੱਤੇ ਅਤੇ ਜਿਨ੍ਹਾਂ 'ਚ ਪਾਸ ਹੋ ਗਿਆ ਸੀਗਾ ਅਤੇ ਫਿਰ ਉਹ ਪਾਕਿਸਤਾਨੀ ਫੌਜ 'ਚ ਭਰਤੀ ਹੋ ਗਿਆ ਸੀਗਾ। ਭਰਤੀ ਹੋਣ ਤੋਂ ਬਾਅਦ ਉਹ ਉਹਨੇ ਉੱਥੇ ਵੀ ਦੋਸਤ ਵੀ ਬਣਾਏ, ਸਭ ਇਨਫੋਰਮੇਸ਼ਨ ਉਹਨੂੰ ਬਦਲ ਵਧੀਆ ਤਰੀਕਾ ਮਿਲ ਗਿਆ ਸੀਗਾ ਇਨਫੋਰਮੇਸ਼ਨ ਇਕੱਠੀ ਕਰਨ ਦਾ, ਸਿੱਧਾ ਆਪ ਮਤਲਬ ਵੀ ਕਿ ਆਪਾਂ ਤਾਂ ਇੱਕ ਤਾਂ ਕੰਨੀਂ ਸੁਣਦੇ ਹਾਂ ਵੀ ਇਹ ਕੀ ਖਬਰ ਆ ਫੌਜ ਦੀ, ਅਤੇ ਇੱਕ ਉਹ ਆਪ ਦੇਖੂਗਾ ਜਾ ਕੇ। ਫਿਰ ਉਹਨੂੰ ਮਤਲਬ ਵੀ ਇੱਕ ਤਰ੍ਹਾਂ ਦਾ ਮਤਲਬ ਹੌਸਲਾ ਬਹੁਤ ਮਿਲ ਗਿਆ ਸੀਗਾ ਉਹਨੂੰ ਜਦੋਂ ਭਰਤੀ ਹੋ ਗਿਆ ਸੀਗਾ ਫੌਜ 'ਚ, ਪਾਕਿਸਤਾਨ ਦੀ ਫੌਜ 'ਚ।
ਇੱਕ ਤੁਹਾਨੂੰ ਮੈਂ ਉਹਦੀ ਗੱਲ ਦੱਸਦਾ ਵੀ ਇੰਨਾ ਮਤਲਬ ਵੀ ਉਹਦਾ ਮਿਹਨਤੀ ਬੰਦਾ ਸੀਗਾ ਉਹ। ਪਾਕਿਸਤਾਨ 'ਚ ਮਤਲਬ ਭਰਤੀ, ਫੌਜ ਦੀ ਭਰਤੀ ਹੋਣ ਤੋਂ ਬਾਅਦ ਉਹ ਮੇਜਰ ਵੀ ਬਣ ਗਿਆ ਸੀਗਾ। ਮੇਜਰ ਪੋਸਟ ਬਹੁਤ ਉੱਚੀ ਹੁੰਦੀ ਹੈ ਪਾਕਿਸਤਾਨ ਦੀ। ਅਤੇ ਫਿਰ ਉਹ ਮਤਲਬ ਹਰ ਇੱਕ ਉਹਦੀ ਮਤਲਬ ਰਣਨੀਤੀ ਦਾ ਬਾਰੇ ਪਤਾ ਲੱਗ ਚੱਲਣ ਪਤਾ ਲੱਗਣ ਲੱਗ ਗਿਆ ਸੀਗਾ ਵੀ ਕੀ ਪਾਕਿਸਤਾਨ ਦੀ ਰਣ ਰਣਨੀਤੀ ਹੈਗੀ। ਕਿਉਂ ਮੇਜਰ ਜੋ ਪੋਸਟ 'ਤੇ ਮੇ ਮੇਜਰ ਪੋਸਟ 'ਤੇ ਸੀਗਾ ਉਹ, ਅਤੇ ਫਿਰ ਉਹਦਾ ਮਤਲਬ ਵੀ ਸਭ ਜਾਣਕਾਰੀ ਉਹਨੂੰ ਪਹਿਲਾਂ ਹੁੰਦੀ ਪ੍ਰਾਪਤ ਹੋਣੀ ਚਾਹੀਦੀ ਆ, ਉਹ ਪਹਿਲਾਂ ਹੁੰਦੀ ਸੀ ਜਾਣਕਾਰੀ, ਅਤੇ ਫਿਰ ਉਹ ਜਾਣਕਾਰੀ ਇੰਡੀਆ ਭੇਜ ਦਿੰਦਾ ਸੀਗਾ। ਜਿੱਥੇ ਰਹਿੰਦਾ ਸੀਗਾ ਉਹ ਰਵਿੰਦਰਾ ਕੌਸ਼ਿਕ ਜਿੱਥੇ ਰਹਿੰਦਾ ਸੀਗਾ, ਉਹਨਾਂ ਉੱਥੇ ਇੱਕ ਟੇਲਰ ਸੀਗਾ, ਦਰਜੀ ਸੀਗਾ। ਦਰਜੀ ਦੀ ਇੱਕ ਕੁੜੀ ਸੀਗੀ, ਉਹਦੀ ਕੁੜੀ ਨਾਲ ਉਹਨੂੰ ਪਿਆਰ ਹੋ ਜਾਂਦਾ ਗਾ। ਪਿਆਰ ਹੋਣ ਤੋਂ ਬਾਅਦ ਉਹ ਵਿਆਹ ਕਰਾ ਲੈਂਦੇ ਆ ਦੋਵੇਂ। ਉਹ ਕੁੜੀ ਦਾ ਨਾਮ ਸੀਗਾ ਅਮਾਨਤ, ਕੁੜੀ ਦਾ ਨਾਮ ਸੀ ਅਮਾਨਤ। ਉਹਦਾ ਵਿਆਹ ਹੋ ਜਾਂਦਾ, ਫਿਰ ਉਹਨਾਂ ਦਾ ਇੱਕ ਮਤਲਬ ਬੇਟਾ ਹੋ ਜਾਂਦਾ। ਅਤੇ ਫਿਰ ਉਹ ਤੋਂ ਬਾਅਦ ਤਾਂ ਕੋਈ ਚਾਂਸ ਹੀ ਨਹੀਂ ਸੀਗਾ ਵੀ ਪਤਾ ਲੱਗ ਜੇ ਵੀ ਇਹ ਏਜੰਸੀ ਦਾ ਬੰਦਾ ਗਾ, ਮਤਲਬ ਵੀ ਉਹਨੇ ਵਿਆਹ ਕਰਾ ਲਿਆ, ਉਹਦਾ ਜਵਾਕ ਹੋ ਗਿਆ, ਵਧੀਆ ਰਹਿ ਰਿਹਾ ਸੀਗਾ ਉੱਥੇ। ਕੋਈ ਕਿਵੇਂ ਸ਼ੱਕ ਹੋ ਹੀ ਨਹੀਂ ਸਕਦਾ ਸੀਗਾ ਵੀ ਉਹ ਮਤਲਬ ਏਜੰਸੀ ਦਾ ਬੰਦਾ। ਅਤੇ ਹੌਲੀ ਹੌਲੀ ਇਨਫੋਰਮੇਸ਼ਨਾਂ ਭੇਜਣੀਆਂ ਸਟਾਰਟ ਕਰਤੀਆਂ ਉਹਨੇ। ਜਦੋਂ ਵਿਆਹ ਹੋ ਗਿਆ, ਉਹਦਾ ਜਵਾਕ ਹੋ ਗਏ, ਉਹ ਤੋਂ ਬਾਅਦ ਫਿਰ ਉਹ ਮਤਲਬ ਵੀ ਉਹ ਹਰ ਇੱਕ ਇਨਫੋਰਮੇਸ਼ਨ ਭੇਜ ਦਿੰਦਾ ਸੀਗਾ, ਮਤਲਬ ਕਿ ਕਿੱਥੇ ਬੰਬ ਅਟੈਕ ਹੋਣਾ, ਕਿੱਥੇ ਹਮਲਾ ਹੋਣਾ ਭਾਰਤ 'ਚ। ਉਦੋਂ ਮਾਹੌਲ ਹੀ ਇਹੋ ਜਿਹਾ ਸੀਗਾ ਉਸ ਵੇਲੇ, ਇੱਧਰ ਹਮਲੇ ਹੁੰਦੇ ਰਹਿੰਦੇ ਸੀਗੇ ਅਤੇ ਉਹਨੇ ਕਿੰਨੀਆਂ ਹੀ ਜਾਨਾਂ ਬਚਾਈਆਂ ਆਪਣੇ ਪਿਆ ਭਾਰਤ ਦੇ ਲੋਕਾਂ ਦੀਆਂ, ਬਹੁਤ ਜਾਨਾਂ ਬਚਾਈਆਂ ਉਹਨੇ ਇਨਫੋਰਮੇਸ਼ਨ ਦੇ ਕੇ। ਫਿਰ ਉਹ ਜਦੋਂ ਉੱਥੇ ਰਹਿੰਦੇ ਰਹਿੰਦੇ ਉੱਨੀ ਸੌ ਇਕਿਆਸੀ ਤੱਕ ਉਹਨੇ ਮਤਲਬ ਵੀ ਪੂਰੀ ਇਨਫੋਰਮੇਸ਼ਨ ਦਿੰਦਾ ਰਿਹਾ, ਹਰ ਇੱਕ ਇਨਫੋਰਮੇਸ਼ਨ ਉਹ ਦਿੰਦਾ ਰਿਹਾ ਉਹਨਾਂ ਨੂੰ, ਭਾਰਤੀਆਂ ਨੂੰ। ਅਤੇ ਇਨਫੋਰਮੇਸ਼ਨ ਅਤੇ ਉਹ ਤੋਂ ਬਾਅਦ ਫਿਰ ਉੱਨੀ ਸੌ ਇਕਿਆਸੀ ਵਿੱਚ ਉਹਦੇ ਛੋਟੇ ਭਰਾ ਦਾ ਵਿਆਹ ਸੀਗਾ ਅਤੇ ਉਹਨੇ ਏਜੰਸੀਆਂ ਨੂੰ ਕਿਹਾ ਵੀ ਮੈਨੂੰ ਇੱਕ ਵਾਰੀ ਮੌਕਾ ਦਿਓ ਇੰਡੀਆ ਆਉਣ ਦਾ, ਆਪਣੇ ਰਾਅ ਏਜੰਸੀਆਂ ਨੂੰ, ਭਾਰਤ ਦੀ ਰਾਅ ਏਜੰਸੀਆਂ ਨੂੰ, ਵੀ ਮੈਂ ਵਿਆਹ 'ਚ ਆਉਣਾ ਚਾਹੁੰਦਾ। ਪਹਿਲਾਂ ਤਾਂ ਵੀ ਰਾਅ ਏਜੰਸੀਆਂ ਅਲਾਓ ਅਲਾਓ ਨਹੀਂ ਕਰਦੀਆਂ, ਪਰ ਉਹਨੇ ਬਹੁਤ ਇੰਪ੍ਰੈਸ ਕਰਿਆ ਸੀਗਾ ਆਪਦੇ ਕੰਮ ਤੋਂ ਅਤੇ ਏਜੰਸੀਆਂ ਮੰਨ ਗਈਆਂ ਵੀ ਤੂੰ ਚੱਲ ਵਿਆਹ 'ਤੇ ਆ ਜਾ। ਫਿਰ ਉਹ ਇੰਡੀਆ ਵੀ ਆਇਆ ਆਪਣੇ ਭਰਾ ਦਾ ਵਿਆਹ ਵੇਖਣ। ਏਜੰਸੀਆਂ ਨੇ ਉਹਨੂੰ ਇਹ ਕਿਹਾ ਸੀਗਾ ਵੀ ਤੂੰ ਸਿੱਧਾ ਪਾਕਿਸਤਾਨ ਤੋਂ ਇੰਡੀਆ ਨਹੀਂ ਆਉਣਾ, ਤੂੰ ਪਹਿਲਾਂ ਦੁਬਈ ਜਾਣਾ, ਦੁਬਈ ਤੋਂ ਇੰਡੀਆ ਆਉਣਾ ਗਾ। ਫਿਰ ਉਹਨੇ ਇੱਦਾਂ ਹੀ ਕੀਤਾ, ਪਹਿਲਾਂ ਦੁਬਈ ਗਿਆ, ਦੁਬਈ ਤੋਂ ਇੰਡੀਆ ਆਇਆ। ਵਿਆਹ ਦੇ ਵਿੱਚ ਫਿਰ ਜਦੋਂ ਮਤਲਬ ਵੀ ਉਹਦਾ ਪਿਤਾ ਜੀ ਕਹਿੰਦੇ ਵੀ ਤੂੰ ਹੁਣ ਤੂੰ ਵੀ ਵਿਆਹ ਕਰ ਲਾ, ਪਰ ਉਹਨੇ ਕੁਝ ਦੱਸਿਆ ਨਹੀਂ ਸੀਗਾ ਉਹਦਾ ਉਹਨੇ ਆਪਣੀ ਫੈਮਿਲੀ ਨੂੰ, ਮੈਂ ਕੀ ਕੰਮ ਕਰਦਾ, ਕੀ ਜੋਬ ਆ ਮੇਰੀ, ਕੁਛ ਨਹੀਂ ਦੱਸਿਆ ਸੀ ਆਪਣੀ ਫੈਮਿਲੀ ਨੂੰ। ਪਰ ਉਹਨੇ ਇੱਕ ਗੱਲ ਦਾ ਜਵਾਬ ਦੇ ਦਿੱਤਾ ਸੀ, ਕਹਿੰਦਾ ਵੀ ਮੈਂ ਤਾਂ ਵਿਆਹ ਕਰਾ ਲਿਆ। ਹੁਣ ਉਹਨੇ ਐਂ ਦੱਸ ਨਾ ਹੀ ਦੱਸਿਆ ਵੀ ਮੈਂ ਕਿਹਦੇ ਨਾਲ ਵਿਆਹ ਕਰਾਇਆ, ਕਿਉਂ ਕਰਾਇਆ, ਕੁਛ ਨਹੀਂ ਦੱਸਿਆ ਉਹਨੇ, ਐਂ ਦੱਸਿਆ ਵੀ ਮੈਂ ਵਿਆਹ ਕਰਾਇਆ। ਅਤੇ ਫਿਰ ਉਹ ਤੋਂ ਬਾਅਦ ਉਹ ਲਾਸਟ ਮੁਲਾਕਾਤ ਸੀਗੀ ਉਹ ਆਪਦੀ ਨਹੀਂ ਆਪਦੀ ਫੈਮਿਲੀ ਨਾਲ। ਉਹ ਤੋਂ ਬਾਅਦ ਉਹ ਮਤਲਬ ਵੀ ਇੰਨਾ ਬੁਰਾ ਹਾਲ ਸ਼ੁਰੂ ਹੋ ਗਿਆ ਸੀਗਾ ਉਹ ਬੰਦੇ ਦਾ, ਮਤਲਬ ਮਾੜਾ ਟਾਈਮ ਸ਼ੁਰੂ।
ਵਿਆਹ ਤੋਂ ਬਾਅਦ ਉੱਨੀ ਸੌ ਇਕਾਨਵੇਂ ਬਾਅਦ ਵਾਪਸ ਉਹ ਪਾਕਿਸਤਾਨ ਚਲਾ ਗਿਆ ਅਤੇ ਉਹਨੇ ਇਨਫੋਰਮੇਸ਼ਨ, ਮਤਲਬ ਵੀ ਇੱਧਰੋਂ ਇਨਫੋਰਮੇਸ਼ਨ ਕੋਈ ਦੇਣੀ ਸੀਗੀ ਉਹਨੂੰ ਨਾਬੀ ਨੂੰ, ਮਤਲਬ ਵੀ ਆਪਣੇ ਵਰਿੰਦਰ ਕੌਸ਼ਿਕ ਨੂੰ, ਅਤੇ ਉਹਨਾਂ ਨੇ ਆਪਣੇ ਏਜੰਟਾਂ ਨੇ ਇੱਕ ਬੰਦਾ ਭੇਜਿਆ ਅਨਾਇਤ ਨਾਮ ਦਾ। ਅਨਾਇਤ ਨਾਮ ਦਾ ਮੁੰਡਾ ਜਦੋਂ ਬਾਰਡਰ 'ਤੇ ਉਹ ਫੜਿਆ ਗਿਆ ਅਤੇ ਉਹਨੂੰ ਟੋਰਚ ਕੀਤਾ, ਬਹੁਤ ਜ਼ਿਆਦਾ ਟੋਰਚਰ ਕੀਤਾ। ਮਤਲਬ ਵੀ ਤੁਸੀਂ ਇਹ ਤੁਸੀਂ ਨੈੱਟ ਤੋਂ ਕੱਢ ਕੇ ਵੇਖੋ ਪਾਕਿਸਤਾਨ ਦੀ ਆਰਮੀ ਕਿੰਨਾ ਟੋਰਚਰ ਕਰਦੀ ਹੈ। ਅਤੇ ਉਹ ਫਿਰ ਦੋ ਦਿਨਾਂ ਬਾਅਦ ਉਹ ਮਤਲਬ ਵੀ ਉਹ ਤੋਂ ਟੋਰਚਰ ਸਹਿ ਨਹੀਂ ਹੋਇਆ ਅਤੇ ਉਹਨੇ ਦੱਸਤਾ ਵੀ ਮੈਂ ਤਾਂ ਤੁਹਾਡੇ ਇੱਥੇ ਪਾਕਿਸਤਾਨ 'ਚ ਵਰਿੰਦਰ ਕੌਸ਼ਿਕ ਨਾਮ ਦਾ ਸਾਡਾ ਏਜੰਟ ਆਇਆ ਹੋਇਆ ਹੈਗਾ ਅਤੇ ਮੈਂ ਤੁਹਾਨੂੰ ਇਨਫੋਰਮੇਸ਼ਨ ਦੇਣੀ ਆਇਆ ਸੀਗਾ, ਇਨਫੋਰਮੇਸ਼ਨ ਦੇਣ ਆਇਆ ਸੀਗਾ। ਪਾਕਿਸਤਾਨ ਆਰਮੀ ਨੇ ਫਿਰ ਉਹ ਸਿੱਧਾ ਫੜ ਤਾਂ ਸਕਦੀ ਸੀ ਕਿ ਵਰਿੰਦਰ ਕੌਸ਼ਿਕ ਨੂੰ, ਪਰ ਸਿੱਧਾ ਨਹੀਂ ਫੜਿਆ ਉਹਨਾਂ ਨੇ ਸਿੱਧਾ। ਉਹ ਫਿਰ ਉਹਨਾਂ ਨੇ ਉਹਨੂੰ ਕਿਹਾ ਅਨਾਇਤ ਨੂੰ ਵੀ ਤੂੰ ਜਾ, ਅਸੀਂ ਤੇਰੇ ਮਗਰ ਮਗਰ ਆਵਾਂਗੇ, ਵੀ ਤੂੰ ਜਿਹੜੀ ਇਨਫੋਰਮੇਸ਼ਨ ਦੇਣੀ ਉਹਨੂੰ ਦੇ। ਜਦੋਂ ਫਿਰ ਉਹਨਾਂ ਨੇ ਇਨਫੋਰਮੇਸ਼ਨ ਰੱਖੀ ਉਹਦੇ ਪਾਰਕ 'ਚ, ਇੱਕ ਪਾਰਕ 'ਚ ਜਦੋਂ ਰੱਖੀ ਇਨਫੋਰਮੇਸ਼ਨ, ਮਤਲਬ ਜੋ ਵੀ ਸੀਗਾ ਲਿਖ ਪੜਤ, ਅਤੇ ਉਸ ਤੋਂ ਬਾਅਦ ਜਦੋਂ ਵਰਿੰਦਰ ਚੱਕਣ ਆ ਗਿਆ ਅਤੇ ਉੱਥੇ ਦਾ ਪਰਦਾ ਫਾਸ਼ ਹੋ ਗਿਆ, ਵਰਿੰਦਰ ਕੌਸ਼ਿਕ ਫੜਿਆ ਗਿਆ। ਅਤੇ ਫਿਰ ਉਸ ਤੋਂ ਬਾਅਦ ਉਹਨੂੰ ਇੰਨਾ ਟੋਰਚਰ ਹੋਇਆ, ਉਹ ਬੰਦਾ ਨਜਾਇਜ਼ ਹੀ ਟੋਰਚਰ ਹੋਇਆ, ਤੁਸੀਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਆਪਾਂ ਉਹ ਜਿਹੀਆਂ ਗੱਲਾਂ ਕਰਦੇ ਹਾਂ। ਐਡਾ ਗੰਦਾ ਟੋਰਚਰ ਕੀਤਾ ਸੀਗਾ। ਕਰੰਟ ਲਾਉਣਾ ਤਾਂ ਆਮ ਗੱਲ ਸੀਗੀ, ਕਰੰਟ ਲਾਉਣਾ, ਕੁੱਟਣਾ, ਮਾਰਨਾ, ਪਾਣੀ 'ਚ ਰੱਖਣਾ, ਬਰਫਾਂ ਲਾਉਣੀਆਂ, ਕਰੰਟ ਗਲਤ ਜਗ੍ਹਾ 'ਤੇ ਕਰੰਟ ਲਾਉਣਾ, ਹਰ ਇੱਕ ਜਗ੍ਹਾ 'ਤੇ ਕਰੰਟ ਲਾਉਣਾ, ਬਹੁਤ ਹੀ ਗੰਦਾ ਟੋਰਚਰ ਕੀਤਾ ਸੀਗਾ। ਪਰ ਉਹ ਮੰਨ ਬੰਦਾ ਮੰਨਿਆ ਨਹੀਂ, ਹੋਰ ਬੰਦਾ ਉਹ ਮੰਨਿਆ ਨਹੀਂ ਵੀ ਮੈਂ, ਉਹਨੇ ਕੁਛ ਨਹੀਂ ਦੱਸਿਆ ਵੀ ਮੈਂ ਕੀ ਕੰਮ ਕਰਦਾ, ਮੈਂ ਕਿਉਂ ਆਇਆ ਸੀ, ਕਿਹੜੀ ਕਿਹੜੀ ਇਨਫੋਰਮੇਸ਼ਨ ਮੈਂ ਦਿੱਤੀ ਹੈਗੀ। ਉਹ ਪਾਕਿਸਤਾਨ ਦੇ ਆਰਮੀ ਵਾਲੇ ਇਹੀ ਪੁੱਛਦੇ ਰਹੇ ਵੀ ਤੂੰ ਕਿਹੜੀ ਇਨਫੋਰਮੇਸ਼ਨ ਦਿੱਤੀ ਹੈ, ਦੱਸ ਸਾਨੂੰ, ਪਰ ਉਹਨੇ ਇੱਕ ਜਵਾਬ ਨਹੀਂ ਦਿੱਤਾ ਉਹਨਾਂ ਦੀ ਗੱਲ ਦਾ। ਫਿਰ ਦੋ ਸਾਲਾਂ ਤੱਕ ਉਹ ਕੁੱਟ ਸਹਿੰਦਾ ਰਿਹਾ ਬੰਦਾ, ਦੋ ਸਾਲਾਂ ਤੱਕ। ਐਡਾ ਜਨੂੰਨ ਸੀ ਉਹਦਾ ਆਪਣੇ ਭਾਰਤ ਦੇਸ਼ ਲਈ, ਐਡਾ ਜਨੂੰਨ ਸੀ, ਦੋ ਸਾਲ ਤੱਕ ਕੁੱਟ ਖਾਈ ਗਿਆ ਉਹਨੇ, ਪਰ ਇਨਫੋਰਮੇਸ਼ਨ ਨਹੀਂ ਦਿੱਤੀ। ਦੋ ਸਾਲ ਕੁੱਟ ਖਾਣ ਤੋਂ ਬਾਅਦ ਉਹਨੇ ਇੱਕ ਉੱਨੀ ਸੌ ਪਚਾਸੀ ਵਿੱਚ ਇੱਕ ਲੈਟਰ ਭੇਜਿਆ ਆਪਣੀ ਫੈਮਿਲੀ ਨੂੰ। ਉਹਨੇ ਸਭ ਕੁਝ ਦੱਸਿਆ ਵੀ ਮੈਂ ਆਹ ਕੰਮ ਕਰਦਾ ਸੀਗਾ ਅਤੇ ਮੈਨੂੰ ਜਾਂ ਇਹਨਾਂ ਨੇ ਰਾਅ ਵਾਲਿਆਂ ਨੇ ਭੇਜਿਆ ਸੀਗਾ ਅਤੇ ਮਤਲਬ ਵੀ ਮੈਂ ਇਨਫੋਰਮੇਸ਼ਨ ਇੱਧਰੋਂ ਪਾਕਿਸਤਾਨ ਦੀ ਇਨਫੋਰਮੇਸ਼ਨ ਇੱਧਰ ਦਿੰਦਾ ਸੀਗਾ, ਪਾਕਿਸਤਾਨ ਦੀ ਫੌਜ ਦੀ ਇਨਫੋਰਮੇਸ਼ਨ ਇੱਧਰ ਦਿੰਦਾ ਸੀਗਾ। ਅਤੇ ਉਹ ਫਿਰ ਉਹ ਬਹੁਤ ਬਿਮਾਰ ਹੋ ਚੁੱਕਿਆ ਸੀਗਾ, ਇੰਨੀ ਕੁੱਟ, ਬਹੁਤ ਕੁੱਟ ਪੈ ਚੁੱਕੀ ਸੀਗੀ ਉਹਦੇ 'ਤੇ, ਉਹ ਬਿਮਾਰ ਬਹੁਤ ਹੋ ਚੁੱਕਿਆ ਸੀਗਾ। ਮਤਲਬ ਵੀ ਉਹ ਸ਼ਹੀਦੀ, ਮਤਲਬ ਸ਼ਹੀਦ ਹੋਣ ਦੇ ਪਲਾਂ 'ਤੇ ਸੀਗਾ ਉਹ। ਫਿਰ ਉਹਨਾਂ ਨੂੰ ਉਹਨੂੰ ਫਾਂਸੀ ਦੀ ਸਜ਼ਾ ਸੁਣਾ, ਜਦੋਂ ਮੰਨੇ ਹੀ ਨਹੀਂ ਆਰਮੀ ਵਾਲਿਆਂ ਤੋਂ, ਅਤੇ ਉਹਨਾਂ ਨੇ ਫਾਂਸੀ ਦੀ ਸਜ਼ਾ ਸੁਣਵਾਤੀ ਸੁਣਾਤੀ ਉਹਨੂੰ ਵਰਿੰਦਰ ਕੌਸ਼ਿਕ ਨੂੰ। ਪਰ ਆਪਣੇ ਇੱਧਰ ਦੂਜਾ ਰਾਅ ਵਾਲੇ ਮੁੱਕਰ ਗਏ, ਆਪਣੇ ਭਾਰਤ ਦੇ ਰਾਅ ਵਾਲੇ ਮੁੱਕਰ ਗਏ, ਕਹਿੰਦੇ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ। ਜਦੋਂ ਚਿੱਠੀਆਂ ਪਾਈਆਂ ਸੀਗੀਆਂ ਉਹਨੇ, ਉਹ ਸ਼ਰੇਆਮ ਮੁੱਕਰ ਗਏ, ਕਹਿੰਦਾ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ, ਅਸੀਂ ਨਹੀਂ ਜਾਣਦੇ ਇਹਨੂੰ, ਪਤਾ ਨਹੀਂ ਕੌਣ ਹੈਗਾ।
ਅਤੇ ਉਹਦੀ ਫੈਮਿਲੀ ਨੇ ਪਰ ਬਹੁਤ ਅਪਰੋਚ ਕੀਤੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਗਵਰਨਰ ਨੂੰ, ਹਰ ਜਗ੍ਹਾ ਉਹਨਾਂ ਨੇ ਅਪਰੋਚ ਕੀਤੀ ਵੀ ਤੁਸੀਂ ਮਤਲਬ ਵੀ ਇੱਕ ਐਂ ਹੁੰਦਾ ਵੀ ਏਜੰਟ ਬਦਲੇ ਏਜੰਟ ਦੇ ਸਕਦੇ ਹਾਂ। ਜੇ ਆਪਣੇ ਭਾਰਤ ਵਾਲਿਆਂ ਨੇ ਕੋਈ ਏਜੰਟ ਫੜਿਆ ਹੋਇਆ, ਮਤਲਬ ਏਜੰਟ ਫੜਿਆ ਹੋਇਆ ਉਹਨਾਂ ਦਾ, ਅਤੇ ਉਹ ਉੱਧਰੋਂ ਉਹ ਛੱਡ ਦਿੰਦੇ ਆ, ਉਹ ਇੱਧਰੋਂ ਇਹ ਛੱਡ ਦਿੰਦੇ ਆ, ਵੀ ਮਤਲਬ ਇੱਦਾਂ ਦਾ ਕੁਛ ਹੋ ਜਾਵੇ ਅਤੇ ਉਹਦੀ ਫਾਂਸੀ ਰੁਕ ਜੇ। ਪਰ ਨਹੀਂ, ਕੁਛ ਨਹੀਂ ਹੋਇਆ ਇੱਦਾਂ ਦਾ, ਆਪਣੇ ਸ਼ਰੇਆਮ ਹੀ ਮੁੱਕਰ ਗਏ ਰਾਅ ਵਾਲੇ। ਫਿਰ ਉਹ ਤੋਂ ਬਾਅਦ ਤੁਹਾਨੂੰ ਮੈਂ ਇੱਕ ਨਾ ਲਾਸਟ 'ਤੇ ਫੋਟੋ ਸੈਂਡ ਕਰੂੰਗਾ ਜੋ ਉਹਦੇ ਭਰਾ ਉਹਦੇ ਭਰਾ ਨੇ ਲਿਖੀ ਸੀਗੀ ਆਪਣੇ ਰਾਜ ਏਜੰਸੀਆਂ ਵਾਲੇ ਵੀ ਕੀ ਫਾਇਦਾ ਨਿਕਲਿਆ ਬਦਲਾ ਇੰਨਾ ਉਹ ਸਹੇ ਦਾ, ਇੰਨੀ ਦੇਸ਼ ਭਗਤੀ ਦਾ ਕੋਈ ਫਾਇਦਾ ਨਹੀਂ ਨਿਕਲਿਆ, ਇਹਨਾਂ ਨੇ ਸ਼ਰੇਆਮ ਮੁੱਕਰ ਗਏ, ਇਹਨਾਂ ਨੇ ਕੋਈ ਸਾਥ ਨਹੀਂ ਦਿੱਤਾ ਸਾਡਾ। ਅਤੇ ਉਹ ਕੁੱਟ ਸਹਿੰਦਾ ਰਿਹਾ, ਵਰਿੰਦਰ ਕੌਸ਼ਿਕ ਕੁੱਟ ਸਹਿੰਦਾ ਰਿਹਾ। ਇਹ ਸੀ ਇੱਕ ਮਹਾਨ ਬੰਦਾ। ਫਿਰ ਇਹ ਇਹ ਸਭ ਚੱਲਦੇ ਚੱਲਦੇ 'ਚ ਵਰਿੰਦਰ ਕੌਸ਼ਿਕ ਨੂੰ ਟੀ ਬੀ ਹੋ ਗਈ ਅਤੇ ਤੋਂ ਬਾਅਦ ਉਹ ਫਿਰ ਉਹਦੀ ਡੈਥ ਹੋ ਗਈ। ਪਰ ਇਹ ਮੇਰੇ ਮੈਨੂੰ ਇਸ ਗੱਲ ਦਾ ਅਫਸੋਸ ਆ ਵੀ ਕੋਈ ਮਤਲਬ ਵੀ ਆਪਣੇ ਭਾਰਤ ਦੇਸ਼ ਦੇ ਕਿਸੇ ਵੀ ਉਹ ਵੱਡੇ ਉਹਨਾਂ ਨੇ ਕੋਈ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਦਾ ਸ਼ਰੇਆਮ ਮੁੱਕਰ ਗਿਆ ਕਿ ਇਹ ਇੱਕ ਬਰੇਵ ਬੰਦੇ ਦੀ ਕਹਾਣੀ ਸੀਗੀ। ਇਹ ਮੈਨੂੰ ਇੱਕ ਸਾਡੇ ਪਿੰਡ ਦੇ ਮੁੰਡੇ ਨੇ ਉਹਨੇ ਕਿਹਾ ਸੀਗਾ ਵੀ ਤੂੰ ਉਹ ਉਹਦੇ ਬਾਰੇ ਦੱਸੀਂ, ਅਤੇ ਮੈਂ ਵੀ ਉਹਦੇ ਬਾਰੇ ਪੜ੍ਹ ਕੇ ਬਹੁਤ ਹੈਰਾਨ ਰਹਿ ਗਿਆ। ਮੈਂ ਪਹਿਲਾਂ ਮੂਵੀ ਤਾਂ ਦੇਖੀ ਸੀ ਏਕ ਥਾ ਟਾਈਗਰ, ਉਹਦੇ ਵਿੱਚ ਮਤਲਬ ਵੀ ਕੁਛ ਕੁਝ ਹੀ ਇਹਦਾ ਰੋਲ ਪਲੇ ਕੀਤਾ ਹੋਇਆ ਹੈਗਾ ਵਰਿੰਦਰ ਕੌਸ਼ਿਕ ਦਾ। ਵਰਿੰਦਰ ਕੌਸ਼ਿਕ ਇੱਕ ਆਪਾਂ ਨੂੰ ਨਾ ਇਹਨਾਂ ਨੂੰ ਹੀਰੋ ਨਹੀਂ ਮੰਨਣਾ ਚਾਹੀਦਾ, ਆਪਾਂ ਨੂੰ ਇੱਦਾਂ ਦੇ ਲੋਕਾਂ ਨੂੰ ਹੀਰੋ ਮੰਨਣਾ ਚਾਹੀਦਾ, ਵਰਿੰਦਰ ਕੌਸ਼ਿਕ ਵਰਗਿਆਂ ਨੂੰ, ਜਿਨ੍ਹਾਂ ਨੇ ਦੇਸ਼ ਲਈ ਬਹੁਤ ਕੁਛ ਕੀਤਾ। ਧੰਨਵਾਦ ਤੁਹਾਡਾ ਸਾਰਿਆਂ ਦਾ ਸਾਥ ਦੇਣ ਲਈ, ਮੇਰਾ ਸਾਥ ਜੁੜਨ ਲਈ। ਅੱਗੇ ਹੋਰ ਵੀ ਇਨਫੋਰਮੇਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ, ਆਪਾਂ ਕ੍ਰਾਈਮ ਰਿਪੋਰਟ ਕਰਿਆ ਕਰਾਂਗੇ। ਧੰਨਵਾਦ ਤੁਹਾਡਾ ਸਾਰਿਆਂ ਦਾ।